ਲੁਧਿਆਣਾ ਦੇ ਬੀਆਰਐਸ ਨਗਰ ਇਲਾਕੇ 'ਚ ਦੋ ਵਾਹਨਾਂ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਦੀ ਘਟਨਾ ਉੱਥੇ ਲੱਗੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਾਹਨ ਬਹੁਤ ਤੇਜ਼ ਰਫ਼ਤਾਰ ਨਾਲ ਦੂਜੇ ਵਾਹਨ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਗੱਡੀ ਪਲਟ ਗਈ ਅਤੇ ਖੰਭੇ ਨਾਲ ਟਕਰਾ ਗਈ, ਜਿਸ ਕਾਰਨ ਗੱਡੀ ਵਿੱਚ ਸਵਾਰ ਵਿਅਕਤੀ ਜ਼ਖਮੀ ਹੋ ਗਿਆ ਅਤੇ ਉਸ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਲਈ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਕੋਈ ਸ਼ਿਕਾਇਤ ਨਹੀਂ ਮਿਲੀ ਹੈ ਤੇ ਕਿਹਾ ਜਾਂਚ ਕੀਤੀ ਜਾਵੇਗੀ। ਬਿਊਰੋ ਰਿਪੋਰਟ, ਬਿਊਰੋ ਰਿਪੋਰਟ मत लगाना, पूछ के बताती हूँ किसकी रिपोर्ट है।
ਤੇ ਜਿਹੜੀ ਛੋਟੀ ਗੱਡੀ ਵੱਜੀ ਹੈ, ਛੋਟੀ ਗੱਡੀ ਦੀ ਕੋਈ ਪਲਟੀ ਵੱਜੀ ਹੈ ਜਾਂ ਕਿਵੇਂ ਹੈ?
ਪਲਟੀ ਗੱਡੀ ਹੈ, ਪਲਟੀ ਪੁੱਠੀ ਹੋ ਗਈ, ਖੰਭੇ ਦੀ ਸਪੋਰਟ ਨਾਲ ਗੱਡੀ ਰੁਕੀ ਹੈ, ਗਾਂਹ ਵੀ ਗੱਡੀ ਪਲਟੀ ਕਰ।
ਜਿਹੜੇ ਲੜਕਾ ਗੱਡੀ ਚਲਾਉਂਦਾ ਸੀਗਾ, ਉਹਦੀ ਗੱਡੀ ਦੀ ਮਿਨੀਮਮ ਰਫ਼ਤਾਰ ਕਿੰਨੀ ਕੁ ਹੋ ਸਕਦੀ ਹੈ?
ਤੇ ਜਿਹੜਾ ਆ ਰਿਹਾ ਸੀ ਉਹਦੀ ਘੱਟੋ ਘੱਟ 90-100 ਦੇ ਕਰੀਬ।
ਤੇ ਤੁਹਾਡੇ ਕੋਈ ਹੋਰ ਸੱਟ ਫੇਟ ਜੀ ਜਾਂ ਤੁਹਾਡੇ ਨਾਲ ਜਿਹੜੀ ਲੇਡੀ ਸੀ ਉਹਨਾਂ ਦੇ?
ਉਹ ਲੇਡੀ ਸੀਰੀਅਸ ਆ ਜੀ, ਜਿਹੜੀ ਬਜ਼ੁਰਗ ਹੈ। ਇੱਕ ਲੇਡੀ ਹੋਰ ਆ, ਉਹਦੀ ਵੀ ਸੱਟ ਆ, ਦੋ ਬੱਚੇ ਸੀ, ਉਹਨਾਂ ਦੇ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਜ਼ਰੂਰ। ਬਾਕੀ ਪਤਾ ਨਹੀਂ, ਮੌਕੇ ਪੱਤੇ ਦਾ ਨਹੀਂ ਪਤਾ ਲੱਗਦਾ।
ਤੇ ਜਿਹੜੇ ਲੇਡੀ ਸੀਰੀਅਸ ਆ, ਉਹਨਾਂ ਦੀ ਉਮਰ ਕਿੰਨੀ ਹੈ ਜੀ?
ਉਹਨਾਂ ਦੀ ਉਮਰ ਹੋਊ ਜੀ 65 65 ਸਾਲ ਦੇ ਕਰੀਬ ਜੀ।
ਤੇ ਉਹਨਾਂ ਨੂੰ ਇਸ time ਕਿੱਥੇ ਲੈ ਕੇ ਗਏ ਨੇ ਜੀ?
ਉਹਨਾਂ ਨੂੰ ਦੀਪ ਹਸਪਤਾਲ।
ਇੱਕ ਥਾਣਾ ਸਰਾਭਾ ਨਗਰ ਤੋਂ ਹੌਲਦਾਰ ਰਾਮ ਸਿੰਘ ਬੋਲਦਾ ਜੀ। accident ਹੋਇਆ ਸੀਗਾ ਗੁਰਦੁਆਰਾ ਸਾਹਿਬ ਕੋਲੇ ਈ ਬਲੋਕ ਦੇ ਵਿੱਚ। ਦੇਖਦੇ ਹਾਂ ਜੀ ਇਹਦੇ ਵਿੱਚ ਹੁਣ ਕਿਹਦਾ ਕਸੂਰ ਹੈਗਾ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ। ਜੋ ਵੀ ਹੋਊਗਾ ਜੀ ਉਹ ਕਾਰਵਾਈ ਕਰ ਦੇਵਾਂਗੇ।
ਸਰ, ਜਿਹੜੇ ਪੇਸ਼ੈਂਟ ਆ ਉਹ ਸੀਰੀਅਸ ਆ ਜਾਂ ਕਿਵੇਂ ਆ ਜੀ?
ਉਹ ਸਰ ਸੁਣਨ 'ਚ ਤਾਂ ਇਹੀ ਆਇਆ ਵੀ ਸੀਰੀਅਸ, ਹਜੇ ਸਾਡੇ ਕੋਲੇ ਆਏ ਨਹੀਂ ਹੈਗੇ, ਉਹਨਾਂ ਨੇ ਕੋਈ ਐਪਲੀਕੇਸ਼ਨ ਨਹੀਂ ਆਹ ਕਰੀ ਹੈਗੀ। ਬਾਕੀ ਜਦੋਂ ਵੀ ਆਉਂਦਾ ਜੋ ਗੱਲਬਾਤ ਹੋਊਗੀ ਸਾਹਮਣੇ ਆ ਜਾਊਗੀ ਜੀ।
SMZ News ਦੇ ਲਈ ਲੁਧਿਆਣੇ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਬੀਆਰਐਸ ਨਗਰ ਇਲਾਕੇ 'ਚ ਦੋ ਵਾਹਨਾਂ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਦੀ ਘਟਨਾ ਉੱਥੇ ਲੱਗੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਾਹਨ ਬਹੁਤ ਤੇਜ਼ ਰਫ਼ਤਾਰ ਨਾਲ ਦੂਜੇ ਵਾਹਨ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਗੱਡੀ ਪਲਟ ਗਈ ਅਤੇ ਖੰਭੇ ਨਾਲ ਟਕਰਾ ਗਈ, ਜਿਸ ਕਾਰਨ ਗੱਡੀ ਵਿੱਚ ਸਵਾਰ ਵਿਅਕਤੀ ਜ਼ਖਮੀ ਹੋ ਗਿਆ ਅਤੇ ਉਸ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਲਈ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਕੋਈ ਸ਼ਿਕਾਇਤ ਨਹੀਂ ਮਿਲੀ ਹੈ ਤੇ ਕਿਹਾ ਜਾਂਚ ਕੀਤੀ ਜਾਵੇਗੀ। ਬਿਊਰੋ ਰਿਪੋਰਟ, ਬਿਊਰੋ ਰਿਪੋਰਟ मत लगाना, पूछ के बताती हूँ किसकी रिपोर्ट है।
ਤੇ ਜਿਹੜੀ ਛੋਟੀ ਗੱਡੀ ਵੱਜੀ ਹੈ, ਛੋਟੀ ਗੱਡੀ ਦੀ ਕੋਈ ਪਲਟੀ ਵੱਜੀ ਹੈ ਜਾਂ ਕਿਵੇਂ ਹੈ?
ਪਲਟੀ ਗੱਡੀ ਹੈ, ਪਲਟੀ ਪੁੱਠੀ ਹੋ ਗਈ, ਖੰਭੇ ਦੀ ਸਪੋਰਟ ਨਾਲ ਗੱਡੀ ਰੁਕੀ ਹੈ, ਗਾਂਹ ਵੀ ਗੱਡੀ ਪਲਟੀ ਕਰ।
ਜਿਹੜੇ ਲੜਕਾ ਗੱਡੀ ਚਲਾਉਂਦਾ ਸੀਗਾ, ਉਹਦੀ ਗੱਡੀ ਦੀ ਮਿਨੀਮਮ ਰਫ਼ਤਾਰ ਕਿੰਨੀ ਕੁ ਹੋ ਸਕਦੀ ਹੈ?
ਤੇ ਜਿਹੜਾ ਆ ਰਿਹਾ ਸੀ ਉਹਦੀ ਘੱਟੋ ਘੱਟ 90-100 ਦੇ ਕਰੀਬ।
ਤੇ ਤੁਹਾਡੇ ਕੋਈ ਹੋਰ ਸੱਟ ਫੇਟ ਜੀ ਜਾਂ ਤੁਹਾਡੇ ਨਾਲ ਜਿਹੜੀ ਲੇਡੀ ਸੀ ਉਹਨਾਂ ਦੇ?
ਉਹ ਲੇਡੀ ਸੀਰੀਅਸ ਆ ਜੀ, ਜਿਹੜੀ ਬਜ਼ੁਰਗ ਹੈ। ਇੱਕ ਲੇਡੀ ਹੋਰ ਆ, ਉਹਦੀ ਵੀ ਸੱਟ ਆ, ਦੋ ਬੱਚੇ ਸੀ, ਉਹਨਾਂ ਦੇ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਜ਼ਰੂਰ। ਬਾਕੀ ਪਤਾ ਨਹੀਂ, ਮੌਕੇ ਪੱਤੇ ਦਾ ਨਹੀਂ ਪਤਾ ਲੱਗਦਾ।
ਤੇ ਜਿਹੜੇ ਲੇਡੀ ਸੀਰੀਅਸ ਆ, ਉਹਨਾਂ ਦੀ ਉਮਰ ਕਿੰਨੀ ਹੈ ਜੀ?
ਉਹਨਾਂ ਦੀ ਉਮਰ ਹੋਊ ਜੀ 65 65 ਸਾਲ ਦੇ ਕਰੀਬ ਜੀ।
ਤੇ ਉਹਨਾਂ ਨੂੰ ਇਸ time ਕਿੱਥੇ ਲੈ ਕੇ ਗਏ ਨੇ ਜੀ?
ਉਹਨਾਂ ਨੂੰ ਦੀਪ ਹਸਪਤਾਲ।
ਇੱਕ ਥਾਣਾ ਸਰਾਭਾ ਨਗਰ ਤੋਂ ਹੌਲਦਾਰ ਰਾਮ ਸਿੰਘ ਬੋਲਦਾ ਜੀ। accident ਹੋਇਆ ਸੀਗਾ ਗੁਰਦੁਆਰਾ ਸਾਹਿਬ ਕੋਲੇ ਈ ਬਲੋਕ ਦੇ ਵਿੱਚ। ਦੇਖਦੇ ਹਾਂ ਜੀ ਇਹਦੇ ਵਿੱਚ ਹੁਣ ਕਿਹਦਾ ਕਸੂਰ ਹੈਗਾ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ, ਜੋ ਵੀ ਹੋਊਗਾ ਜੀ ਉਹ ਕਾਰਵਾਈ ਕਰ ਦੇਵਾਂਗੇ।
ਸਰ, ਜਿਹੜੇ ਪੇਸ਼ੈਂਟ ਆ ਉਹ ਸੀਰੀਅਸ ਆ ਜਾਂ ਕਿਵੇਂ ਆ ਜੀ?
ਉਹ ਸਰ ਸੁਣਨ 'ਚ ਤਾਂ ਇਹੀ ਆਇਆ ਵੀ ਸੀਰੀਅਸ ਹਜੇ ਸਾਡੇ ਕੋਲੇ ਆਏ ਨਹੀਂ ਹੈਗੇ, ਉਹਨਾਂ ਨੇ ਕੋਈ ਐਪਲੀਕੇਸ਼ਨ ਨਹੀਂ ਆਹ ਕਰੀ ਹੈਗੀ। ਬਾਕੀ ਜਦੋਂ ਵੀ ਆਉਂਦੇ ਜੋ ਗੱਲਬਾਤ ਹੋਊਗੀ ਸਾਹਮਣੇ ਆ ਜਾਊਗੀ ਜੀ।
SMZ News ਦੇ ਲਈ ਲੁਧਿਆਣੇ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।